ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਮਾਝ ਮਹੱਲਾ 5 ਦੇ ਚਾਰ ਬਹੁਤ ਹੀ ਖਾਸ ਸ਼ਬਦਾਂ ਦੀ ਗਹਿਰਾਈ ਵਿੱਚ ਉਤਰਨ ਲੱਗੇ ਹਾਂ। ਇਹ ਬਾਣੀ ਸਿਰਫ ਕਵਿਤਾ ਨਹੀਂ ਹੈ, ਇਹ ਇੱਕ ਤਰ੍ਹਾਂ ਨਾਲ ਸਾਡੇ ਮਨ ਦੇ ਅੰਦਰ ਚੱਲ ਰਹੀ ਉਥਲ-ਪੁਥਲ ਦਾ ਇੱਕ ਨਕਸ਼ਾ ਹੈ। ਤੇ ਅੱਜ ਸਾਡਾ ਮਕਸਦ ਇਹ ਸਮਝਣਾ ਹੈ ਕਿ ਇਹ ਸ਼ਬਦ ਸਾਨੂੰ ਸਾਡੀ ਰੋਜ਼ਾਨਾ ਜ਼ਿੰਦਗੀ ਦੀ ਬੇਚੈਨੀ, ਦੁੱਖ ਤੇ ਸ਼ਾਂਤੀ ਦੀ ਭਾਲ ਬਾਰੇ ਕੀ ਦੱਸ ਰਹੇ ਨੇ।
ਹਾਂਜੀ, ਤੇ ਇਹਨਾਂ ਸ਼ਬਦਾਂ ਦੀ ਬਣਤਰ ਬੜੀ ਕਮਾਲ ਦੀ ਹੈ। ਇਹ ਸਿੱਧਾ ਇੱਕ ਸਮੱਸਿਆ ਤੋਂ ਸ਼ੁਰੂ ਹੁੰਦੇ ਨੇ ਜਿਸ ਨਾਲ ਹਰ ਕੋਈ ਜੁੜ ਸਕਦਾ ਹੈ, ਦੁੱਖ। ਤੇ ਫਿਰ ਇੱਕ ਮਾਹਿਰ ਡਾਕਟਰ ਵਾਂਗ ਇਹ ਬਿਲਕੁਲ ਸਟੈਪ ਬਾਈ ਸਟੈਪ ਉਸ ਦੇ ਕਾਰਨ, ਉਸ ਦੇ ਇਲਾਜ ਤੇ ਫਿਰ ਤੰਦਰੁਸਤ ਜ਼ਿੰਦਗੀ ਕਿਹੋ ਜਿਹੀ ਦਿਸਦੀ ਹੈ, ਉਸ ਤੱਕ ਲੈ ਕੇ ਜਾਂਦੇ ਨੇ। ਤਾਂ ਅੱਜ ਦੀ ਸਾਡੀ ਗੱਲਬਾਤ ਦਾ ਕੇਂਦਰ ਇਹੀ ਰਹੇਗਾ ਕਿ ਸਾਡੇ ਅੰਦਰੂਨੀ ਦੁੱਖ ਦੀ ਅਸਲ ਜੜ੍ਹ ਕੀ ਹੈ ਤੇ ਕੀ ਉਸ ਤੋਂ ਬਾਹਰ ਨਿਕਲਣ ਦਾ ਕੋਈ ਅਮਲੀ ਰਾਹ ਹੈ ਵੀ ਜਾਂ ਨਹੀਂ।
ਚਲੋ ਫਿਰ ਇਸ ਗੰਢ ਨੂੰ ਖੋਲ੍ਹਦੇ ਹਾਂ। ਪਹਿਲਾ ਸ਼ਬਦ ਸਿੱਧਾ ਮੁੱਦੇ ਤੇ ਆਉਂਦਾ ਹੈ, ਦੁੱਖ ਤਦੇ ਜਾ ਵਿਸਰ ਜਾਵੇ। ਮਤਲਬ ਦੁੱਖ ਉਦੋਂ ਲੱਗਦਾ ਹੈ ਜਦੋਂ ਪ੍ਰਮਾਤਮਾ ਭੁੱਲ ਜਾਂਦਾ ਹੈ। ਪਰ ਜੇ ਮੈਂ ਇਮਾਨਦਾਰੀ ਨਾਲ ਦੱਸਾਂ ਤਾਂ ਇਹ ਗੱਲ ਸੁਣਨ ਨੂੰ ਥੋੜ੍ਹੀ ਥੋੜ੍ਹੀ ਸਰਲ ਜਿਹੀ ਲੱਗਦੀ ਹੈ। ਦੁਨੀਆ ਵਿੱਚ ਇੰਨੇ ਵੱਡੇ ਵੱਡੇ ਦੁੱਖ ਨੇ, ਗਰੀਬੀ, ਬਿਮਾਰੀ, ਲੜਾਈਆਂ। ਕੀ ਇਹ ਸਭ ਸਿਰਫ ਇਸ ਕਰਕੇ ਹੈ ਕਿ ਕਿਸੇ ਨੂੰ ਰੱਬ ਭੁੱਲ ਗਿਆ ਹੈ? ਇਹ ਗੱਲ ਹਜ਼ਮ ਕਰਨੀ ਥੋੜ੍ਹੀ ਔਖੀ ਲੱਗਦੀ ਹੈ।
ਇਹ ਸਵਾਲ ਬਹੁਤ ਹੀ ਵਾਜਿਬ ਹੈ ਤੇ ਇਸ ਦਾ ਜਵਾਬ ਹੀ ਇੱਕ ਤਰ੍ਹਾਂ ਨਾਲ ਇਸ ਸਾਰੀ ਵਿਚਾਰਧਾਰਾ ਦੀ ਨੀਂਹ ਹੈ। ਦੇਖੋ, ਇੱਥੇ ਭੁੱਲਣ ਦਾ ਮਤਲਬ ਯਾਦਦਾਸ਼ਤ ਦਾ ਚਲੇ ਜਾਣਾ ਨਹੀਂ ਹੈ। ਇਸ ਦਾ ਅਸਲ ਮਤਲਬ ਹੈ ਆਪਣੇ ਸਰੋਤ, ਆਪਣੀ ਹੋਂਦ ਦੇ ਕੇਂਦਰ ਨਾਲੋਂ ਟੁੱਟ ਜਾਣਾ। ਜਿਵੇਂ ਇੱਕ ਪੱਤਾ ਜਦੋਂ ਟਾਹਣੀ ਨਾਲੋਂ ਟੁੱਟ ਜਾਂਦਾ ਹੈ ਤਾਂ ਉਸ ਨੂੰ ਪਾਣੀ, ਧੁੱਪ, ਹਵਾ ਸਭ ਕੁਝ ਮਿਲ ਰਿਹਾ ਹੁੰਦਾ ਹੈ, ਪਰ ਉਹ ਅੰਦਰੋਂ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਬਾਣੀ ਇਹੀ ਕਹਿ ਰਹੀ ਹੈ ਕਿ ਜਦੋਂ ਮਨੁੱਖ ਆਪਣੇ ਬ੍ਰਹਮ ਸਰੋਤ ਨੂੰ ਭੁੱਲ ਕੇ ਸਿਰਫ ਆਪਣੇ ਆਪ ਨੂੰ ਹੀ ਸਭ ਕੁਝ ਸਮਝਣ ਲੱਗ ਪੈਂਦਾ ਹੈ, ਤਾਂ ਦੋ ਵੱਡੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਅੱਛਾ, ਤੇ ਉਹ ਦੋ ਬਿਮਾਰੀਆਂ ਕਿਹੜੀਆਂ ਹਨ?
ਪਹਿਲੀ ਹੈ ਮਾਇਆ ਦੀ ਤ੍ਰਿਸ਼ਨਾ, ਜਿਸ ਨੂੰ ਕਿਹਾ ਗਿਆ ਭੁੱਖ ਵਿਆਪੇ। ਇਹ ਸਿਰਫ ਪੇਟ ਦੀ ਭੁੱਖ ਨਹੀਂ, ਇਹ ਹੋਰ ਹੋਰ ਦੀ ਭੁੱਖ ਹੈ। ਹੋਰ ਪੈਸਾ, ਹੋਰ ਸ਼ੋਹਰਤ, ਹੋਰ ਤਾਕਤ। ਇਹ ਇੱਕ ਅਜਿਹੀ ਪਿਆਸ ਹੈ ਜੋ ਕਦੇ ਨਹੀਂ ਬੁਝਦੀ ਤੇ ਇਸ ਕਰਕੇ ਜੀਵ ਬਹੁ ਬਿਧ ਧਾਵੇ, ਕਈ ਪਾਸੇ ਭੱਜਦਾ ਫਿਰਦਾ ਹੈ। ਪਰ ਇਸ ਤੋਂ ਵੀ ਇੱਕ ਡੂੰਘੀ ਬਿਮਾਰੀ ਹੈ ਹਉ ਪੀੜਾ।
ਹਉਮੈ ਦਾ ਦਰਦ।
ਹਾਂ, ਹਉਮੈ ਦਾ ਦਰਦ। ਇਹ ਸਿਰਫ ਕੋਈ ਧਾਰਮਿਕ ਸ਼ਬਦ ਨਹੀਂ ਹੈ, ਇਹ ਉਹ ਅੰਦਰੂਨੀ ਬੇਚੈਨੀ ਹੈ ਜੋ ਅਸੀਂ ਉਦੋਂ ਮਹਿਸੂਸ ਕਰਦੇ ਹਾਂ ਜਦੋਂ ਸਾਡੀ ਇੱਜ਼ਤ ਤੇ ਸੱਟ ਵੱਜਦੀ ਹੈ, ਜਦੋਂ ਸਾਨੂੰ ਕੋਈ ਨਜ਼ਰਅੰਦਾਜ਼ ਕਰਦਾ ਹੈ ਜਾਂ ਜਦੋਂ ਸਾਡੀ ਤੁਲਨਾ ਕਿਸੇ ਹੋਰ ਨਾਲ ਹੁੰਦੀ ਹੈ। ਬਾਣੀ ਇਸ ਹਉ ਪੀੜਾ ਨੂੰ ਸਾਰੀਆਂ ਮਾਨਸਿਕ ਬਿਮਾਰੀਆਂ ਦੀ ਜੜ੍ਹ ਦੱਸ ਰਹੀ ਹੈ।
ਇਹ ਤਾਂ ਬਿਲਕੁਲ ਅੱਜ ਦੇ ਜ਼ਮਾਨੇ ਦੀ ਸਭ ਤੋਂ ਵੱਡੀ ਸੱਚਾਈ ਹੈ, ਖਾਸ ਕਰ ਸੋਸ਼ਲ ਮੀਡੀਆ ਤੇ। ਅਸੀਂ ਹਰ ਵੇਲੇ ਦੂਜਿਆਂ ਦੀ ਜ਼ਿੰਦਗੀ ਦੇਖ ਕੇ ਆਪਣੀ ਜ਼ਿੰਦਗੀ ਨੂੰ ਮਾਪਦੇ ਹਾਂ ਤੇ ਅੰਦਰ ਹੀ ਅੰਦਰ ਹਉ ਪੀੜਾ ਨਾਲ ਸੜਦੇ ਰਹਿੰਦੇ ਹਾਂ। ਮਤਲਬ ਬਾਹਰੋਂ ਭਾਵੇਂ ਕੋਈ ਕਿੰਨਾ ਵੀ ਕਾਮਯਾਬ ਕਿਉਂ ਨਾ ਹੋਵੇ, ਪਰ ਜੇ ਅੰਦਰ ਹਉਮੈ ਦੀ ਪੀੜ ਹੈ ਤਾਂ ਉਹ ਦੁਖੀ ਹੈ। ਤੇ ਚੌਥਾ ਸ਼ਬਦ ਇਸ ਹਾਲਤ ਨੂੰ ਦੁਰਮਤ, ਯਾਨੀ ਭੈੜੀ ਮਤ, ਤੇ ਕੁਬੁੱਧੀ, ਕੋਝੀ ਅਕਲ ਵੀ ਕਹਿੰਦਾ ਹੈ।
ਬਿਲਕੁਲ।
ਇਹ ਇੱਕ ਅੰਦਰੂਨੀ ਅਵਸਥਾ ਹੈ। ਬਾਹਰ ਦੇ ਹਾਲਾਤ ਤਾਂ ਬਦਲਦੇ ਹੀ ਰਹਿੰਦੇ ਹਨ, ਕਦੇ ਚੰਗੇ ਹੁੰਦੇ ਨੇ, ਕਦੇ ਮਾੜੇ। ਪਰ ਜੇ ਅੰਦਰ ਦੁਰਮਤ ਹੈ ਤਾਂ ਚੰਗੇ ਹਾਲਾਤ ਵਿੱਚ ਹੰਕਾਰ ਆ ਜਾਵੇਗਾ ਤੇ ਮਾੜੇ ਹਾਲਾਤ ਵਿੱਚ ਨਿਰਾਸ਼ਾ। ਦੋਵਾਂ ਸੂਰਤਾਂ ਵਿੱਚ ਸ਼ਾਂਤੀ ਨਹੀਂ ਮਿਲਣੀ। ਤਾਂ ਸਮੱਸਿਆ ਬਾਹਰ ਨਹੀਂ, ਸਮੱਸਿਆ ਅੰਦਰ ਹੈ।
ਠੀਕ ਹੈ, ਇਹ ਗੱਲ ਤਾਂ ਸਮਝ ਆ ਗਈ। ਪਰ ਜੇ ਸਮੱਸਿਆ ਇੰਨੀ ਡੂੰਘੀ ਹੈ, ਸਾਡੇ ਮਨ ਦੇ ਸਿਸਟਮ ਵਿੱਚ ਹੀ ਗੜਬੜ ਹੈ, ਤਾਂ ਇਸ ਦਾ ਹੱਲ ਸਿਰਫ ਆਪਣੇ ਆਪ ਕਿਤਾਬਾਂ ਪੜ੍ਹ ਕੇ ਜਾਂ ਕੁਝ ਮੈਡੀਟੇਸ਼ਨ ਤਕਨੀਕਾਂ ਸਿੱਖ ਕੇ ਕਿਉਂ ਨਹੀਂ ਹੋ ਸਕਦਾ? ਇੱਥੇ ਗੁਰੂ ਦੀ ਲੋੜ ਕਿਉਂ ਪੈਂਦੀ ਹੈ?
ਬਹੁਤ ਵਧੀਆ ਸਵਾਲ ਹੈ, ਕਿਉਂਕਿ ਜਿਹੜਾ ਮਨ ਖੁਦ ਬਿਮਾਰ ਹੈ, ਉਹ ਆਪਣਾ ਇਲਾਜ ਆਪ ਕਿਵੇਂ ਕਰੇਗਾ? ਜਿਵੇਂ ਕੋਈ ਆਪਣੀ ਅੱਖ ਨਾਲ ਆਪਣੀ ਹੀ ਅੱਖ ਵਿੱਚ ਪਿਆ ਕੂੜਾ ਨਹੀਂ ਕੱਢ ਸਕਦਾ, ਉਸ ਲਈ ਸ਼ੀਸ਼ੇ ਜਾਂ ਕਿਸੇ ਦੂਜੇ ਦੀ ਲੋੜ ਪੈਂਦੀ ਹੈ। ਬਾਣੀ ਇਸ ਬਾਰੇ ਬਹੁਤ ਸਪਸ਼ਟ ਹੈ ਕਿ ਨਾਮ ਸਿਮਰਨ ਨਾਲ ਸਦਾ ਸੁੱਖ ਮਿਲਦਾ ਹੈ। ਸਿਮਰਤ ਨਾਮ ਸਦਾ ਸੁਹੇਲਾ, ਤੇ ਮਨ ਠੰਡਾ ਹੁੰਦਾ ਹੈ। ਮਨ ਸਿਮਰਤ ਠੰਡਾ ਥੀਵਾਂ। ਪਰ ਇਹ ਨਾਮ ਦੀ ਦਵਾਈ, ਇਹ ਸਹੀ ਦਿਸ਼ਾ, ਇਹ ਗੁਰੂ ਦਿੰਦਾ ਹੈ। ਗੁਰੂ ਨੂੰ ਵੱਡ ਸਮਰੱਥਾ ਕਿਹਾ ਗਿਆ ਹੈ, ਮਤਲਬ ਉਹ ਬਹੁਤ ਤਾਕਤ ਵਾਲਾ ਹੈ, ਜੋ ਸਾਡੇ ਜਨਮਾਂ ਜਨਮਾਂ ਦੇ ਬੰਧਨ ਕਾਟੇ ਸਗਲੇ ਮੇਰੇ।
ਇਹ ਡਾਕਟਰ ਵਾਲੀ ਉਦਾਹਰਣ ਤਾਂ ਬਹੁਤ ਹੀ ਵਧੀਆ ਹੈ, ਕਿਉਂਕਿ ਜਿਵੇਂ ਇੱਕ ਡਾਕਟਰ ਸਿਰਫ ਦਵਾਈ ਨਹੀਂ ਦਿੰਦਾ, ਸਗੋਂ ਪਰਹੇਜ਼ ਵੀ ਦੱਸਦਾ ਹੈ, ਉਸੇ ਤਰ੍ਹਾਂ ਗੁਰੂ ਸਿਰਫ ਨਾਮ ਨਹੀਂ ਦਿੰਦਾ, ਸਗੋਂ ਦੁਰਮਤ ਅਤੇ ਕੁਬੁੱਧੀ ਵਰਗੇ ਪਰਹੇਜ਼ ਵੀ ਦੱਸਦਾ ਹੈ। ਮੈਨੂੰ ਤੀਜੇ ਸ਼ਬਦ ਦੀ ਇੱਕ ਤੁਕ ਹਮੇਸ਼ਾ ਹੈਰਾਨ ਕਰਦੀ ਹੈ, ਧੰਨ ਸੋ ਵੇਲਾ ਜਿਤ ਮੇ ਸਤਿਗੁਰ ਮਿਲਿਆ। ਇੱਥੇ ਕਿਸੇ ਗਿਆਨ ਜਾਂ ਨਤੀਜੇ ਦੀ ਗੱਲ ਨਹੀਂ ਹੋ ਰਹੀ, ਸਗੋਂ ਸਿਰਫ ਮਿਲਣ ਦੇ ਸਮੇਂ ਨੂੰ ਹੀ ਧੰਨ ਕਿਹਾ ਜਾ ਰਿਹਾ ਹੈ। ਜਿਵੇਂ ਕੋਈ ਉਮਰਾਂ ਤੋਂ ਹਨੇਰੇ ਵਿੱਚ ਭਟਕ ਰਿਹਾ ਹੋਵੇ ਤੇ ਉਸ ਨੂੰ ਅਚਾਨਕ ਰੋਸ਼ਨੀ ਦੀ ਇੱਕ ਕਿਰਨ ਮਿਲ ਜਾਵੇ, ਉਹ ਮੁਲਾਕਾਤ ਹੀ ਆਪਣੇ ਆਪ ਵਿੱਚ ਇੱਕ ਮੰਜ਼ਿਲ ਹੈ।
ਬਿਲਕੁਲ, ਤੁਸੀਂ ਬਹੁਤ ਡੂੰਘੀ ਗੱਲ ਫੜੀ ਹੈ। ਉਹ ਮੁਲਾਕਾਤ ਇੱਕ ਪਰਿਵਰਤਨਸ਼ੀਲ ਘਟਨਾ ਹੈ, ਇੱਕ ਟਰਾਂਸਫਾਰਮੇਟਿਵ ਇਵੈਂਟ। ਉਸ ਤੋਂ ਬਾਅਦ ਜੀਵਨ ਪਹਿਲਾਂ ਵਰਗਾ ਨਹੀਂ ਰਹਿੰਦਾ। ਤੇ ਇਹ ਸਿਰਫ ਕੋਈ ਸਿਧਾਂਤਿਕ ਗਿਆਨ ਨਹੀਂ ਹੈ। ਗੁਰੂ ਇੱਕ ਅਮਲੀ ਖਜ਼ਾਨਾ ਦਿੰਦਾ ਹੈ, ਜਿਸ ਨੂੰ ਬਾਣੀ ਨਾਮ ਨਿਧਾਨ ਕਹਿੰਦੀ ਹੈ। ਨਿਧਾਨ ਮਤਲਬ ਖਜ਼ਾਨਾ। ਇਹ ਇੱਕ ਅਜਿਹਾ ਖਜ਼ਾਨਾ ਹੈ ਜਿਸ ਦੇ ਮਿਲਣ ਨਾਲ ਮਿਟ ਗਏ ਸਗਲੇ ਰੋਗਾ ਜੀਓ। ਇਹ ਕੋਈ ਆਰਜ਼ੀ ਆਰਾਮ ਨਹੀਂ ਹੈ, ਇਹ ਇੱਕ ਤਰ੍ਹਾਂ ਦੀ ਰੂਹਾਨੀ ਸਰਜਰੀ ਹੈ ਜੋ ਬਿਮਾਰੀ ਦੀ ਜੜ ਯਾਨੀ ਹਉਮੈ ਤੇ ਭੁੱਲਣ ਨੂੰ ਹੀ ਖਤਮ ਕਰ ਦਿੰਦੀ ਹੈ।
ਠੀਕ ਹੈ, ਤਾਂ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਸਾਨੂੰ ਨਾਮ ਨਿਧਾਨ ਦਿੰਦਾ ਹੈ, ਤਾਂ ਸੁਭਾਵਿਕ ਤੌਰ ਤੇ ਸਵਾਲ ਉੱਠਦਾ ਹੈ ਕਿ ਇਹ ਨਾਮ ਹੈ ਕਿਸ ਦਾ? ਅਸੀਂ ਕਿਸ ਬ੍ਰਹਮ ਸ਼ਕਤੀ ਨੂੰ ਯਾਦ ਕਰਨਾ ਹੈ? ਉਸ ਦਾ ਸਰੂਪ ਕੀ ਹੈ? ਕਿਉਂਕਿ ਜਦੋਂ ਤੱਕ ਸਾਡੇ ਮਨ ਵਿੱਚ ਕੋਈ ਸਪਸ਼ਟ ਤਸਵੀਰ ਨਾ ਹੋਵੇ, ਜੁੜਨਾ ਥੋੜਾ ਔਖਾ ਹੋ ਸਕਦਾ ਹੈ। ਦੂਜਾ ਸ਼ਬਦ ਇਸ ਸਰੂਪ ਨੂੰ ਬੜੀ ਖੂਬਸੂਰਤੀ ਨਾਲ ਬਿਆਨ ਕਰਦਾ ਹੈ।
ਹਾਂ, ਅਤੇ ਇੱਥੇ ਇੱਕ ਬਹੁਤ ਹੀ ਕਮਾਲ ਦੀ ਗੱਲ ਵੇਖਣ ਨੂੰ ਮਿਲਦੀ ਹੈ। ਬਾਣੀ ਉਸ ਬ੍ਰਹਮ ਸ਼ਕਤੀ ਦੇ ਗੁਣਾਂ ਵਿੱਚ ਇੱਕ ਵਿਰੋਧਾਭਾਸ ਜਿਹਾ ਪੇਸ਼ ਕਰਦੀ ਹੈ। ਇੱਕ ਪਾਸੇ ਉਸ ਨੂੰ ਲਾਲ ਗੋਪਾਲ ਦਇਆਲ ਰੰਗੀਲੇ ਕਿਹਾ ਗਿਆ ਹੈ।
ਇਹ ਸਾਰੇ ਗੁਣ ਬਹੁਤ ਨਿੱਜੀ ਨੇ, ਬਹੁਤ ਪਰਸਨਲ ਨੇ। ਉਹ ਪਿਆਰਾ ਹੈ, ਪਾਲਣਹਾਰ ਹੈ, ਦਇਆਲੂ ਹੈ ਅਤੇ ਰੰਗੀਲੇ, ਮਤਲਬ ਖੇਡ ਤਮਾਸ਼ੇ ਕਰਨ ਵਾਲਾ, ਆਨੰਦ ਨਾਲ ਭਰਪੂਰ ਹੈ। ਇਹ ਸੁਣ ਕੇ ਲੱਗਦਾ ਹੈ ਕਿ ਹਾਂ, ਉਸ ਤੱਕ ਪਹੁੰਚ ਕੀਤੀ ਜਾ ਸਕਦੀ ਹੈ।
ਪਰ ਫਿਰ ਉਸੇ ਸਾਹ ਨਾਲ ਉਸ ਨੂੰ ਗਹਿਰ, ਗੰਭੀਰ, ਬੇਅੰਤ ਅਤੇ ਅਥਾਹ ਅਤੋਲੇ ਵੀ ਕਿਹਾ ਗਿਆ ਹੈ। ਮਤਲਬ ਉਹ ਇੰਨਾ ਡੂੰਘਾ ਤੇ ਵੱਡਾ ਹੈ ਕਿ ਉਸ ਦੀ ਕੋਈ ਹੱਦ ਹੀ ਨਹੀਂ, ਉਸ ਨੂੰ ਮਾਪਿਆ ਜਾਂ ਤੋਲਿਆ ਨਹੀਂ ਜਾ ਸਕਦਾ। ਇਹ ਤਾਂ ਇੱਕੋ ਵੇਲੇ ਦੋ ਬਿਲਕੁਲ ਉਲਟ ਗੱਲਾਂ ਹੋ ਗਈਆਂ। ਇੱਕ ਪਾਸੇ ਉਹ ਸਾਡੇ ਬਹੁਤ ਨੇੜੇ ਤੇ ਪਿਆਰਾ ਹੈ ਤੇ ਦੂਜੇ ਪਾਸੇ ਉਹ ਸਾਡੀ ਸਮਝ ਤੇ ਪਹੁੰਚ ਤੋਂ ਬਹੁਤ ਪਰੇ ਹੈ।
ਇਹੀ ਤਾਂ ਇਸ ਸੰਕਲਪ ਦੀ ਖੂਬਸੂਰਤੀ ਹੈ। ਇਸ ਦਾ ਮਤਲਬ ਹੈ ਕਿ ਬ੍ਰਹਮ ਦਾ ਸੰਕਲਪ ਡਰਾਉਣਾ ਨਹੀਂ, ਸਗੋਂ ਪਿਆਰ ਤੇ ਖੇਡ ਨਾਲ ਭਰਿਆ ਹੈ, ਭਾਵੇਂ ਉਹ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ। ਇਹ ਉਸ ਡਰ ਤੇ ਆਧਾਰਿਤ ਧਰਮ ਤੋਂ ਬਿਲਕੁਲ ਵੱਖਰਾ ਹੈ ਜਿੱਥੇ ਰੱਬ ਸਿਰਫ ਇੱਕ ਜੱਜ ਹੈ ਜੋ ਦੂਰ ਆਸਮਾਨ ਵਿੱਚ ਬੈਠਾ ਤੁਹਾਡੇ ਗੁਨਾਹਾਂ ਦਾ ਹਿਸਾਬ ਰੱਖ ਰਿਹਾ ਹੈ। ਇੱਥੇ ਉਹ ਦੁੱਖ ਭੰਜਨ ਵੀ ਹੈ, ਯਾਨੀ ਦੁੱਖਾਂ ਦਾ ਨਾਸ ਕਰਨ ਵਾਲਾ, ਅਤੇ ਨਿਰਭਉ ਨਿਰਵੈਰ ਵੀ।
ਨਿਡਰ ਤੇ ਵੈਰ ਰਹਿਤ। ਤੇ ਸਭ ਤੋਂ ਵੱਡੀ ਗੱਲ, ਅਕਾਲ ਮੂਰਤ ਅਜੂਨੀ ਸੰਭਉ। ਉਹ ਹਸਤੀ ਜੋ ਸਮੇਂ ਯਾਨੀ ਕਾਲ ਤੋਂ ਪਰੇ ਹੈ, ਜੂਨਾਂ ਵਿੱਚ ਨਹੀਂ ਆਉਂਦੀ ਅਤੇ ਆਪਣੇ ਆਪ ਤੋਂ ਪ੍ਰਗਟ ਹੁੰਦੀ ਹੈ। ਇਹ ਗੱਲ ਕਿ ਉਹ ਅਜੂਨੀ ਹੈ, ਬਹੁਤ ਵੱਡੀ ਹੈ। ਮਤਲਬ ਜਿਸ ਸਹਾਰੇ ਨਾਲ ਅਸੀਂ ਜੁੜ ਰਹੇ ਹਾਂ, ਉਹ ਆਪ ਸਦੀਵੀ ਹੈ, ਉਹ ਕਦੇ ਖਤਮ ਨਹੀਂ ਹੋਣ ਵਾਲਾ। ਪਰ ਫਿਰ ਉਹੀ ਸਵਾਲ ਆ ਜਾਂਦਾ ਹੈ, ਇੰਨੀ ਵਿਸ਼ਾਲ, ਇੰਨੀ ਬੇਅੰਤ ਹਸਤੀ ਨਾਲ ਇੱਕ ਆਮ ਇਨਸਾਨ ਜੁੜੇ ਤਾਂ ਜੁੜੇ ਕਿਵੇਂ?
ਤੇ ਬਾਣੀ ਇਸ ਦਾ ਜਵਾਬ ਇੱਕ ਬਹੁਤ ਹੀ ਸੁੰਦਰ ਅਤੇ ਭਾਵੁਕ ਰੂਪਕ ਨਾਲ ਦਿੰਦੀ ਹੈ, ਇੱਕ ਬੱਚੇ ਅਤੇ ਮਾਂ-ਪਿਓ ਦੇ ਰਿਸ਼ਤੇ ਰਾਹੀਂ। ਬਾਰਿਕ ਵਾਂਗੀ ਹਉ ਸਭ ਕੁਝ ਮੰਗਾ। ਅਸੀਂ ਸਭ ਨੇ ਦੇਖਿਆ ਹੈ ਕਿ ਇੱਕ ਛੋਟਾ ਬੱਚਾ ਜਦੋਂ ਆਪਣੇ ਮਾਂ-ਪਿਓ ਤੋਂ ਕੁਝ ਮੰਗਦਾ ਹੈ ਤਾਂ ਉਹ ਹਿਸਾਬ ਕਿਤਾਬ ਨਹੀਂ ਲਾਉਂਦਾ। ਉਹ ਇਹ ਨਹੀਂ ਸੋਚਦਾ ਕਿ ਕੀ ਮੈਂ ਇਸ ਦੇ ਲਾਇਕ ਹਾਂ, ਕੀ ਮੰਗਣਾ ਚਾਹੀਦਾ ਹੈ। ਉਹ ਬਸ ਪੂਰੇ ਹੱਕ ਨਾਲ, ਪੂਰੇ ਭਰੋਸੇ ਨਾਲ, ਕਈ ਵਾਰ ਤਾਂ ਜ਼ਿੱਦ ਨਾਲ ਮੰਗਦਾ ਹੈ। ਬਾਣੀ ਕਹਿੰਦੀ ਹੈ, ਉਸ ਬੇਅੰਤ ਸ਼ਕਤੀ ਨਾਲ ਤੁਹਾਡਾ ਰਿਸ਼ਤਾ ਇਹੋ ਜਿਹਾ ਹੋਣਾ ਚਾਹੀਦਾ ਹੈ, ਡਰ, ਝਿਜਕ ਜਾਂ ਹਿਸਾਬ ਕਿਤਾਬ ਦਾ ਨਹੀਂ, ਸਗੋਂ ਬੇਫਿਕਰੀ, ਹੱਕ ਅਤੇ ਪਿਆਰ ਦਾ। ਅਤੇ ਉਹ ਸ਼ਕਤੀ ਪੱਖਪਾਤੀ ਨਹੀਂ, ਉਹ ਊਚ ਨੀਚ ਸਭ ਦੀ ਪਾਲਣਾ ਕਰਦੀ ਹੈ।
ਵਾਹ, ਇਹ ਸਾਰੀਆਂ ਗੱਲਾਂ ਸਿਧਾਂਤਕ ਤੌਰ ਤੇ ਤਾਂ ਬਹੁਤ ਵਧੀਆ ਲੱਗਦੀਆਂ ਨੇ, ਪਰ ਅਸਲ ਜ਼ਿੰਦਗੀ ਵਿੱਚ ਇਸ ਦਾ ਕੀ ਅਸਰ ਹੁੰਦਾ ਹੈ? ਮੰਨ ਲਓ ਕਿਸੇ ਨੇ ਗੁਰੂ ਦੀ ਗੱਲ ਮੰਨ ਲਈ, ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਤਾਂ ਕੀ ਉਹ ਆਪਣੀ ਨੌਕਰੀ, ਆਪਣਾ ਪਰਿਵਾਰ ਛੱਡ ਕੇ ਜੰਗਲ ਵਿੱਚ ਚਲਾ ਜਾਵੇਗਾ? ਮਤਲਬ ਇਸ ਤਬਦੀਲੀ ਤੋਂ ਬਾਅਦ ਇੱਕ ਆਮ ਇਨਸਾਨ ਦੀ ਜ਼ਿੰਦਗੀ ਕਿਹੋ ਜਿਹੀ ਦਿਖਾਈ ਦਿੰਦੀ ਹੈ?
ਨਹੀਂ, ਬਿਲਕੁਲ ਵੀ ਨਹੀਂ। ਇਹੀ ਤਾਂ ਗੁਰਮਤਿ ਦਾ ਕ੍ਰਾਂਤੀਕਾਰੀ ਪੱਖ ਹੈ। ਇਹ ਜੀਵਨ ਤੋਂ ਭੱਜਣਾ ਨਹੀਂ ਸਿਖਾਉਂਦੀ, ਸਗੋਂ ਜੀਵਨ ਜਿਊਣ ਦਾ ਢੰਗ ਬਦਲ ਦਿੰਦੀ ਹੈ। ਤੀਜਾ ਸ਼ਬਦ ਕਹਿੰਦਾ ਹੈ, ਹਰ ਪੈਨਣ ਨਾਮ ਭੋਜਨ ਥੀਆ, ਨਾਉ ਨਾਨਕ ਕੀਨੇ ਭੋਗਾ ਜੀਉ।
ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੱਪੜੇ ਪਾਉਣੇ ਛੱਡ ਦਿਓ ਜਾਂ ਖਾਣਾ ਛੱਡ ਦਿਓ। ਇਸ ਦਾ ਮਤਲਬ ਇਹ ਹੈ ਕਿ ਜਿਹੜੀ ਖੁਸ਼ੀ, ਜਿਹੜਾ ਸਹਾਰਾ, ਜਿਹੜੀ ਪਹਿਚਾਣ ਤੁਸੀਂ ਪਹਿਲਾਂ ਬ੍ਰਾਂਡ ਵਾਲੇ ਕੱਪੜਿਆਂ ਜਾਂ ਸੁਆਦਲੇ ਖਾਣੇ ਵਿੱਚ ਲੱਭਦੇ ਸੀ, ਹੁਣ ਉਹ ਸਹਾਰਾ ਤੇ ਖੁਸ਼ੀ ਤੁਹਾਨੂੰ ਨਾਮ ਤੋਂ ਮਿਲਣ ਲੱਗ ਪੈਂਦੀ ਹੈ। ਬਾਕੀ ਚੀਜ਼ਾਂ ਫਿਰ ਸਿਰਫ ਸਰੀਰ ਦੀਆਂ ਲੋੜਾਂ ਰਹਿ ਜਾਂਦੀਆਂ ਹਨ, ਤੁਹਾਡੀ ਹੋਂਦ ਦਾ ਕੇਂਦਰ ਨਹੀਂ ਬਣਦੀਆਂ।
ਸਮਝ ਗਿਆ। ਮਤਲਬ ਦ੍ਰਿਸ਼ਟੀਕੋਣ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਪਹਿਲਾਂ ਜਿਨ੍ਹਾਂ ਚੀਜ਼ਾਂ ਪਿੱਛੇ ਭੱਜ-ਭੱਜ ਕੇ ਬੰਦਾ ਮਰਦਾ ਸੀ, ਹੁਣ ਉਹੀ ਚੀਜ਼ਾਂ ਬਹੁਤ ਮਾਮੂਲੀ ਲੱਗਣ ਲੱਗ ਪੈਂਦੀਆਂ ਹਨ। ਪਰ ਇੱਥੇ ਇੱਕ ਹੋਰ ਕਮਾਲ ਦੀ ਗੱਲ ਹੈ। ਚੌਥਾ ਸ਼ਬਦ ਨਿਮਰਤਾ ਤੇ ਬਹੁਤ ਜ਼ੋਰ ਦਿੰਦਾ ਹੈ। ਆਮ ਤੌਰ ਤੇ ਜਦੋਂ ਕੋਈ ਧਾਰਮਿਕ ਜਾਂ ਅਧਿਆਤਮਿਕ ਰਾਹ ਤੇ ਤੁਰਦਾ ਹੈ, ਤਾਂ ਹੰਕਾਰ ਦਾ ਖਤਰਾ ਵੱਧ ਜਾਂਦਾ ਹੈ ਕਿ ਮੈਂ ਦੂਜਿਆਂ ਨਾਲੋਂ ਚੰਗਾ ਹਾਂ। ਪਰ ਇੱਥੇ ਤਾਂ ਉਲਟੀ ਗੰਗਾ ਵਹਿ ਰਹੀ ਹੈ। ਜਿੰਨੀ ਤਰੱਕੀ ਹੋ ਰਹੀ ਹੈ, ਓਨੀ ਹੀ ਨਿਮਰਤਾ ਵੱਧ ਰਹੀ ਹੈ। ਸ਼ਰਧਾਲੂ ਸੰਤਨ ਕੀ ਧੂਰਾ ਮੰਗ ਰਿਹਾ ਹੈ। ਇਹ ਕਿਉਂ?
ਕਿਉਂਕਿ ਸਫ਼ਰ ਸ਼ੁਰੂ ਹੀ ਹਉ ਪੀੜਾਂ ਤੋਂ ਹੋਇਆ ਸੀ। ਜੇ ਦੁੱਖ ਦੀ ਜੜ ਹਉਮੈ ਹੈ, ਤਾਂ ਸੁੱਖ ਦਾ ਫਲ ਨਿਮਰਤਾ ਹੀ ਹੋ ਸਕਦਾ ਹੈ, ਹੋਰ ਕੁਝ ਨਹੀਂ। ਸੰਤਨ ਕੀ ਧੂਰਾ ਜਾਂ ਰੇਣੂ ਸੰਤਨ ਕੀ ਮੰਗਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਹੁਣ ਮੈਨੂੰ ਸਮਝ ਆ ਗਈ ਹੈ ਕਿ ਜੋ ਕੁਝ ਵੀ ਮਿਲਿਆ ਹੈ, ਉਹ ਮੇਰੀ ਆਪਣੀ ਕੋਸ਼ਿਸ਼ ਜਾਂ ਸਿਆਣਪ ਨਾਲ ਨਹੀਂ, ਸਗੋਂ ਗੁਰੂ ਅਤੇ ਸੰਗਤ ਦੀ ਕਿਰਪਾ ਨਾਲ ਮਿਲਿਆ ਹੈ। ਇਹ ਹਉਮੈ ਦਾ ਪੂਰਾ ਖਾਤਮਾ ਹੈ ਤੇ ਜਿਸ ਪਲ ਹਉਮੈ ਪੂਰੀ ਤਰ੍ਹਾਂ ਖਤਮ ਹੋ ਗਈ, ਉਸੇ ਪਲ ਹਉ ਪੀੜਾਂ ਵੀ ਹਮੇਸ਼ਾ ਲਈ ਖਤਮ ਹੋ ਗਈ। ਬਾਣੀ ਦੱਸਦੀ ਹੈ ਕਿ ਇਹੀ ਨਿਮਰਤਾ ਦੁਰਮਤੀ ਨੂੰ ਨਸ਼ਟ ਕਰਦੀ ਹੈ ਅਤੇ ਸੱਚ ਘਰ, ਯਾਨੀ ਸਦਾ ਥਿਰ ਪ੍ਰਭੂ ਦੇ ਘਰ ਵਿੱਚ ਟਿਕਾਣਾ ਦਿੰਦੀ ਹੈ।
ਹਾਂਜੀ, ਇਹਨਾਂ ਚਾਰੇ ਸ਼ਬਦਾਂ ਨੂੰ ਜੋੜਨ ਵਾਲਾ ਕੇਂਦਰੀ ਧਾਗਾ ਫੋਕਸ ਬਦਲਣ ਦੀ ਗੱਲ ਹੈ। ਜਿਵੇਂ ਕੈਮਰੇ ਦਾ ਫੋਕਸ ਜੇ ਗਲਤ ਥਾਂ ਤੇ ਹੋਵੇ, ਤਾਂ ਸਾਰੀ ਤਸਵੀਰ ਧੁੰਦਲੀ ਆਉਂਦੀ ਹੈ, ਭਾਵੇਂ ਕੈਮਰਾ ਕਿੰਨਾ ਵੀ ਮਹਿੰਗਾ ਹੋਵੇ। ਸਾਡਾ ਫੋਕਸ ਕੁਦਰਤੀ ਤੌਰ ਤੇ ਮੈਂ, ਮੇਰਾ, ਮੇਰੀਆਂ ਇੱਛਾਵਾਂ, ਮੇਰੀ ਇੱਜ਼ਤ ਤੇ ਹੁੰਦਾ ਹੈ। ਇਸ ਲਈ ਜ਼ਿੰਦਗੀ ਦੀ ਤਸਵੀਰ ਹਮੇਸ਼ਾ ਧੁੰਦਲੀ ਤੇ ਦੁੱਖ ਭਰੀ ਲੱਗਦੀ ਹੈ। ਗੁਰੂ ਉਸ ਕੈਮਰੇ ਨੂੰ ਰੀਫੋਕਸ ਕਰ ਦਿੰਦਾ ਹੈ, ਮੈਂ ਤੋਂ ਹਟਾ ਕੇ ਉਸ ਬੇਅੰਤ ਦਿਆਲੂ ਸਰੋਤ ਤੇ। ਇਸ ਦਾ ਨਤੀਜਾ ਜੀਵਨ ਤੋਂ ਭੱਜਣਾ ਨਹੀਂ, ਸਗੋਂ ਇਸ ਨੂੰ ਇੱਕ ਨਵੇਂ, ਸਪਸ਼ਟ ਅਤੇ ਆਨੰਦਮਈ ਤਰੀਕੇ ਨਾਲ ਅਨੁਭਵ ਕਰਨਾ ਹੈ। ਇਹ ਸਾਨੂੰ ਸੋਚਣ ਲਈ ਇੱਕ ਅੰਤਿਮ ਵਿਚਾਰ ਦੇ ਜਾਂਦਾ ਹੈ। ਬਾਣੀ ਕਹਿੰਦੀ ਹੈ ਕਿ ਇਸ ਤਬਦੀਲੀ ਨਾਲ ਇੱਕ ਵਿਅਕਤੀ ਹਰ ਥਾਂ ਅਤੇ ਹਰ ਕਿਸੇ ਵਿੱਚ ਉਸੇ ਇੱਕ ਪਰਮਾਤਮਾ ਨੂੰ ਵੇਖਣਾ ਸ਼ੁਰੂ ਕਰ ਦਿੰਦਾ ਹੈ। ਸਭ ਏਕੋ ਏਕੋ। ਸਾਡੇ ਰੋਜ਼ਾਨਾ ਦੇ ਵਤੀਰੇ ਵਿੱਚ ਕੀ ਬਦਲਾਅ ਆ ਸਕਦਾ ਹੈ, ਜੇਕਰ ਅਸੀਂ ਅੱਜ ਸਿਰਫ ਇੱਕ ਵਾਰ ਕਿਸੇ ਅਜਿਹੇ ਇਨਸਾਨ ਨਾਲ ਗੱਲ ਕਰਦੇ ਹੋਏ, ਜਿਸ ਨੂੰ ਸ਼ਾਇਦ ਅਸੀਂ ਬਹੁਤਾ ਪਸੰਦ ਨਹੀਂ ਕਰਦੇ, ਸਿਰਫ ਇੱਕ ਪਲ ਲਈ ਇਹ ਸੋਚਣ ਦੀ ਸੱਚੀ ਕੋਸ਼ਿਸ਼ ਕਰੀਏ ਕਿ ਇਸ ਦੇ ਅੰਦਰ ਵੀ ਉਹੀ ਜੋਤ ਹੈ ਜੋ ਮੇਰੇ ਅੰਦਰ ਹੈ? ਸ਼ਾਇਦ ਸਾਡੇ ਬੋਲਣ ਦਾ, ਸਾਡੇ ਦੇਖਣ ਦਾ ਤੇ ਸਾਡੇ ਜਿਉਣ ਦਾ ਸਾਰਾ ਤਰੀਕਾ ਹੀ ਬਦਲ ਜਾਵੇ।